ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਕਹਿਣਾ ਆ, ਕੈਮਰੇ ਲੰਬੇ ਕਰਕੇ ਸਾਰਾ ਬਾਘਾ ਪੁਰਾਣਾ ਦਿਖਾਓ। ਮੈਨੂੰ ਦੱਸੋ, ਕਿਸੇ ਬੰਦੇ ਦੀ ਪੱਗ ਤਾਂ ਨਹੀਂ ਲਹਿ? ਕਿਸੇ ਬੰਦੇ ਦੇ ਕੁੱਟ ਤਾਂ ਨਹੀਂ ਪਈ? ਕਿਸੇ ਬੰਦੇ ਦੇ ਕਾਗਜ਼ ਤਾਂ ਨਹੀਂ ਕੈਂਸਲ ਹੋਏ?
ਵੀ 2018 ਦੇ ਵਿੱਚ ਆਹੀ ਬਲਾਕ ਸੰਮਤੀ ਤੇ ਇਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ ਤੇ ਇਹੀ ਖੋਟਾ ਜਿਹੜਾ ਕਿ ਜਗਰਾਉਂ ਤੋਂ, ਨਿਹਾਲ ਸਿੰਘ ਵਾਲੇ ਤੋਂ ਤੇ ਬਾਘੇ ਪੁਰਾਣੇ ਤੋਂ ਮੰਡੀਰ ਲੈ ਕੇ ਆਇਆ ਸੀਗਾ, ਜਿਹੜਾ ਸ਼ੀਸ਼ੀਆਂ ਪਿਆ ਕੇ, ਗੋਲੀਆਂ ਖਵਾ ਕੇ, ਜਿਨ੍ਹਾਂ ਨੇ ਇਕੱਠ ਕਰਕੇ ਤੇ ਇੱਥੇ ਇਲੈਕਸ਼ਨਾਂ ਜਿਹੜੀਆਂ ਲੁੱਟੀਆਂ ਸੀਗੀਆਂ, ਓਏ ਉਹੀ ਖੋਟਾ ਹੁਣ ਦਿਖਦਾ ਨਹੀਂ, ਕਿੱਥੇ ਗਿਆ ਚਲਾ ਖੋਟਾ? ਖੋਟੇ ਨੂੰ ਤਾਂ ਉਹਨਾਂ ਦੀ ਕਾਂਗਰਸ ਨੇ ਵੀ ਕੱਢ ਕੇ ਉਹ ਮਾਰਿਆ। ਇਹੋ ਜਿਹਾ ਗੰਦ ਬੰਦਾ ਪਤਾ ਨਹੀਂ ਕਿੱਥੋਂ ਆਇਆ ਸੀ।
ਕਰਨ ਨੂੰ ਸਭ ਕੁਝ ਕਰ ਸਕਦੇ ਸੀਗੇ। ਕੁੱਟਾਂ ਮਾਰਾਂ ਵੀ ਹੁੰਦੀਆਂ, ਬੰਦੇ ਸਾਡੇ ਕੋਲ ਵੀ ਬਥੇਰੇ ਹੈਗੇ ਨੇ, ਬਹੁਤ ਕਾਇਮ ਨੇ। ਇਹ ਭਰਾਵੋ ਤੁਹਾਨੂੰ ਲੜਾਉਂਦੇ ਸੀਗੇ ਸਾਰੇ, ਆਪ ਇਕੱਠੇ ਹੁੰਦੇ ਸੀ, ਆਪ ਕਮਰੇ ਦੇ ਅੰਦਰ ਵੜ ਕੇ ਗੇਟ ਲਾ ਲੈਂਦੇ ਸੀ ਤੇ ਪਿੱਛੇ ਤੁਹਾਡੇ ਕੁੱਟ ਪੈਂਦੀ ਸੀ। ਬਾਘੇ ਪੁਰਾਣੇ 'ਚ ਇਹ ਸੀਗਾ ਵੀ ਸਾਰੇ ਸਾਰੇ ਦੋ ਦੋ ਪੱਗਾਂ ਲੈ ਕੇ ਕਾਗਜ਼ ਭਰਨ ਆਉਂਦੇ ਹੁੰਦੇ ਸੀ। ਇੱਕ ਪੱਗ ਕਚਹਿਰੀਆਂ 'ਚ ਰਹਿ ਜਾਂਦੀ ਸੀ ਤੇ ਇੱਕ ਪੱਗ ਉਹਨਾਂ ਦੀ ਕਾਰ 'ਚ ਹੁੰਦੀ ਸੀ, ਜਿਹੜੀ ਦੁਬਾਰਾ ਬੰਨ੍ਹਣੀ ਹੁੰਦੀ ਸੀ।
ਪਰ ਤੁਹਾਨੂੰ ਪੱਤਰਕਾਰਾਂ ਨਾਲ ਕੀ ਨਾਰਾਜ਼ਗੀ ਹੋ ਗਈ? ਤੁਸੀਂ ਮਤਲਬ ਗੁੱਸਾ ਮੰਨੀ ਜਾਂਦੇ ਮੇਰਾ ਖਿਆਲ ਪੱਤਰਕਾਰਾਂ ਤੋਂ ਵੀ ਅੱਜ।
ਲਗਾਤਾਰ 2 ਦਿਨ ਹੋ ਗਏ ਪੋਸਟਾਂ ਪਾ ਰਹੇ ਹੋ।
ਮੈਂ ਕਿਸੇ ਪੱਤਰਕਾਰ ਦਾ ਕੋਈ ਗੁੱਸਾ ਨਹੀਂ ਕਰਦਾ। ਤੁਸੀਂ ਮੇਰੇ ਭਰਾ ਹੋ, ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਕਰਕੇ ਅਸੀਂ ਇੱਥੇ ਤੱਕ ਪਹੁੰਚੇ। ਪੂਰੀ ਪਾਰਦਰਸ਼ੀ ਚੋਣ ਹੋਊਗੀ। ਤੁਹਾਡੇ ਕੈਮਰੇ ਤੁਸੀਂ ਇੱਥੇ ਹੀ ਨੇ, ਤੁਸੀਂ ਤਾਂ ਜਗਤਾਰ ਵਰਗੇ ਤਾਂ ਗਿਰਜਾਂ ਵਾਂਗੂ ਨਾਲ ਨਾਲ ਤੁਰੇ ਫਿਰਦੇ ਰਹਿੰਦੇ ਆ ਵੀ ਕੋਈ ਮਾੜੀ ਜਿਹੀ
ਅਸੀਂ ਤੁਹਾਡੀਆਂ ਵੀ ਵਿਖਾਉਣੇ ਆ। ਗਿਰਜਾਂ ਵਾਲੀ ਗੱਲ ਤਾਂ ਕਲੀਅਰ ਕਰ ਦਿਓ, ਗਿਰਜਾਂ ਵਾਲੀ ਗੱਲ ਤਾਂ
ਉਹ ਗਿਰਜਾਂ ਚੰਗੀਆਂ ਵੀ ਹੁੰਦੀਆਂ ਨੇ ਕਿ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਤੁਹਾਡੀ ਸੋਚ ਤੇ, ਭਗਵੰਤ ਮਾਨ ਤੁਹਾਡੀ ਸੋਚ ਤੇ, ਆਮ ਆਦਮੀ ਪਾਰਟੀ ਜਿੰਦਾਬਾਦ! ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਿੰਡਾਂ ਤੋਂ ਮੇਰੇ ਸਾਥੀ, ਮੇਰੇ ਸਰਪੰਚ, ਮੇਰੇ ਭਰਾ ਮੇਰੇ ਨਾਲ ਆਏ ਨੇ। ਆ ਪੱਤਰਕਾਰ ਸਾਹਿਬ ਮੇਰੇ ਸਾਹਮਣੇ ਖੜੇ ਨੇ, ਕਹਿੰਦੇ ਜੀ ਕਾਗਜ਼ ਤਾਂ ਭਰੇ ਗਏ ਤੇ ਤੁਸੀਂ ਹੁਣ ਇਕੱਠ ਕਾਹਦਾ ਏ? ਭਰਾਵੋ, ਮੈਂ ਗੱਲ ਇੱਕ ਹੀ ਕਰਨੀ ਆ ਤੇ ਸਾਰੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੇਰੀ ਗੱਲ ਸੁਣ ਕੇ ਤਾੜੀ ਮਾਰ ਦਿਓ, ਆਮ ਆਦਮੀ ਪਾਰਟੀ ਦੇ ਨਾਂ ਤੇ ਤਾੜੀ ਮਾਰਿਓ, ਬਦਲਾਅ ਦੇ ਨਾਂ ਤੇ ਤਾੜੀ ਮਾਰਿਓ। ਅੱਜ ਮੈਂ ਇਕੱਠ ਲੈ ਕੇ ਇੱਥੇ ਆਇਆ, ਉਹਦਾ ਕਾਰਨ ਇੱਕ, ਕਿਉਂਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਵਿੱਚ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਕਹਿਣਾ ਆ, ਕੈਮਰੇ ਲੰਬੇ ਕਰਕੇ ਸਾਰਾ ਬਾਘਾ ਪੁਰਾਣਾ ਦਿਖਾਓ। ਮੈਨੂੰ ਦੱਸੋ, ਕਿਸੇ ਬੰਦੇ ਦੀ ਪੱਗ ਤਾਂ ਨਹੀਂ ਲਹਿ?
ਕਿਸੇ ਬੰਦੇ ਦੇ ਕੁੱਟ ਤਾਂ ਨਹੀਂ ਪਈ? ਕਿਸੇ ਬੰਦੇ ਦੇ ਕਾਗਜ਼ ਤਾਂ ਨਹੀਂ ਕੈਂਸਲ ਹੋਏ? ਉਹ ਕਿਸੇ ਨਾਲ ਧੱਕਾ ਤਾਂ ਨਹੀਂ ਹੋਇਆ? ਫਿਰ ਬਦਲਾਅ ਦੇ ਨਾਂ ਤੇ ਨਾਰਾ ਲਾ ਦਿਓ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ। ਹਾਂ ਹਾਂ।
ਮੈਂ ਅੱਜ ਪੱਤਰਕਾਰਾਂ ਨੂੰ ਦੱਸਣਾ ਚਾਹੁੰਦਾ ਵੀ 2018 ਦੇ ਵਿੱਚ ਆਹੀ ਬਲਾਕ ਸੰਮਤੀ ਤੇ ਇਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ ਤੇ ਇਹੀ ਖੋਟਾ ਜਿਹੜਾ ਕਿ ਜਗਰਾਉਂ ਤੋਂ, ਨਿਹਾਲ ਸਿੰਘ ਵਾਲੇ ਤੋਂ ਤੇ ਬਾਘੇ ਪੁਰਾਣੇ ਤੋਂ ਮੰਡੀਰ ਲੈ ਕੇ ਆਇਆ ਸੀਗਾ, ਜਿਹੜਾ ਸ਼ੀਸ਼ੀਆਂ ਪਿਆ ਕੇ, ਗੋਲੀਆਂ ਖਵਾ ਕੇ, ਜਿਨ੍ਹਾਂ ਨੇ ਇਕੱਠ ਕਰਕੇ ਤੇ ਇੱਥੇ ਇਲੈਕਸ਼ਨਾਂ ਜਿਹੜੀਆਂ ਲੁੱਟੀਆਂ ਸੀਗੀਆਂ, ਜਿਹਦੇ ਵਿੱਚ ਮੇਰੀ ਬਾਂਹ ਵੀ ਤੋੜੀ ਗਈ ਸੀਗੀ। ਅੱਜ ਉਹ ਖੋਟਾ ਕਿੱਥੇ ਆ? ਮੈਨੂੰ ਨਜ਼ਰ ਨਹੀਂ ਆਉਂਦਾ। ਦੱਸੋ ਖੋਟਾ ਕਿੱਥੇ ਆ?
ਜਿੰਦਾਬਾਦ।
ਓਏ ਉਹੀ ਖੋਟਾ ਹੁਣ ਦਿਖਦਾ ਨਹੀਂ, ਕਿੱਥੇ ਗਿਆ ਚਲਾ ਖੋਟਾ? ਖੋਟੇ ਨੂੰ ਤਾਂ ਉਹਨਾਂ ਦੀ ਕਾਂਗਰਸ ਨੇ ਵੀ ਕੱਢ ਕੇ ਉਹ ਮਾਰਿਆ। ਇਹੋ ਜਿਹਾ ਗੰਦ ਬੰਦਾ ਪਤਾ ਨਹੀਂ ਕਿੱਥੋਂ ਆਇਆ ਸੀਗਾ।
ਗੁੱਸਾ ਨਹੀਂ।
ਸੋ ਮੈਂ ਦੋ ਨਾਰੇ ਲਾਉਂਦਾ ਵੀ ਇਹੀ ਬਦਲਾਅ ਹੈ, ਇਸੇ ਨੂੰ ਬਦਲਾਅ ਕਹਿੰਦੇ ਆ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਬੋਲੇ ਸੋ ਨਿਹਾਲ।
ਜਿੰਦਾਬਾਦ, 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 ਸਤਿ ਸ੍ਰੀ ਅਕਾਲ।
ਕੀ ਕੁਝ ਕਹਿਣਾ ਚਾਹੁੰਦੇ ਹੋ ਜੀ ਆ ਜਿਹੜੇ ਕਾਗਜ਼ ਭਰੇ ਜਾ ਰਹੇ ਨੇ?
ਦੇਖੋ, ਬਦਲਾਅ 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 ਸਾਰੇ ਕਰਦੇ ਆ। ਮੈਂ ਤੁਹਾਨੂੰ ਐਡਾ ਇਕੱਠ ਲੈ ਕੇ ਤਾਂ ਆਇਆ ਵੀ ਕਰਨ ਨੂੰ ਸਭ ਕੁਝ ਕਰ ਸਕਦੇ ਸੀਗੇ। ਕੁੱਟਾਂ ਮਾਰਾਂ ਵੀ ਹੁੰਦੀਆਂ, ਬੰਦੇ ਸਾਡੇ ਕੋਲ ਵੀ ਬਥੇਰੇ ਹੈਗੇ ਨੇ, ਬਹੁਤ ਕਾਇਮ ਨੇ, ਪਰ ਸਾਰਿਆਂ ਨੇ, ਸਾਡੀ ਟੀਮ ਨੇ ਫੈਸਲਾ ਕੀਤਾ ਵੀ ਬਾਘੇ ਪੁਰਾਣੇ ਦੇ ਵਿੱਚ ਜਿਹੜੀ ਪਿਛਲੇ 30-40 ਸਾਲਾਂ ਤੋਂ ਰੀਤ ਚੱਲੀ ਆ ਰਹੀ ਆ, ਵਰਕਰਾਂ ਦੇ ਕੁੱਟ ਪੈਂਦੀ ਆ, ਵਰਕਰਾਂ ਦੇ ਪੱਗਾਂ ਲਹਿੰਦੀਆਂ ਨੇ, ਕਿਸੇ ਲੀਡਰ ਦੇ ਕੁੱਟ ਨਹੀਂ ਪੈਂਦੀ, ਕਿਸੇ ਲੀਡਰ ਦੀ ਪੱਗ ਨਹੀਂ ਲਹਿੰਦੀ ਗੀ। ਇਹ ਭਰਾਵੋ ਤੁਹਾਨੂੰ ਲੜਾਉਂਦੇ ਸੀਗੇ ਸਾਰੇ, ਆਪ ਇਕੱਠੇ ਹੁੰਦੇ ਸੀ, ਆਪ ਕਮਰੇ ਦੇ ਅੰਦਰ ਵੜ ਕੇ ਗੇਟ ਲਾ ਲੈਂਦੇ ਸੀ ਤੇ ਪਿੱਛੇ ਤੁਹਾਡੇ ਕੁੱਟ ਪੈਂਦੀ ਸੀ। ਪਹਿਲੀ ਵਾਰ ਹੋਇਆ ਬਾਘੇ ਪੁਰਾਣੇ ਦੇ ਵਿੱਚ ਸਾਰੇ ਅਕਾਲੀ, ਸਾਰੇ ਕਾਂਗਰਸੀ, ਸਾਰੇ ਭਾਜਪਾ ਵਾਲੇ ਜਿਹੜੇ ਜਿਹੜੇ ਕਾਗਜ਼ ਭਰਨ ਆਏ, ਇੱਕ ਇੱਕ ਪੱਗ ਲੈ ਕੇ ਕਾਗਜ਼ ਭਰਨ ਆਏ ਆ। ਬਾਘੇ ਪੁਰਾਣੇ 'ਚ ਇਹ ਸੀਗਾ ਵੀ ਸਾਰੇ ਸਾਰੇ ਦੋ ਦੋ ਪੱਗਾਂ ਲੈ ਕੇ ਕਾਗਜ਼ ਭਰਨ ਆਉਂਦੇ ਹੁੰਦੇ ਸੀ। ਇੱਕ ਪੱਗ ਕਚਹਿਰੀਆਂ 'ਚ ਰਹਿ ਜਾਂਦੀ ਸੀ ਤੇ ਇੱਕ ਪੱਗ ਉਹਨਾਂ ਦੀ ਕਾਰ 'ਚ ਹੁੰਦੀ ਸੀ ਜਿਹੜੀ ਦੁਬਾਰਾ ਬੰਨ੍ਹਣੀ ਹੁੰਦੀ ਸੀਗੀ। ਤੇ ਇਹ ਤੁਹਾਨੂੰ ਲੋਕੋ ਲੜਾਉਂਦੇ ਸੀ। ਤਕੜੇ ਹੋ ਕੇ ਭਾਈਚਾਰਕ ਸਾਂਝ ਬਣਾ ਕੇ ਰੱਖੋ, ਇਕੱਠੇ ਹੋ ਕੇ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਜਿਹੜਾ ਬੰਦਾ ਚੰਗਾ ਲੱਗਦਾ, ਜਿਹੜਾ ਸੱਚਾ ਲੱਗਦਾ ਉਹਨੂੰ ਵੋਟਾਂ ਕਰਿਓ। ਐਵੇਂ ਕਿਸੇ ਦੇ ਮਗਰ ਲੱਗ ਕੇ ਐਵੇਂ ਆਪਦੇ ਪਿੰਡਾਂ 'ਚ ਰੋਸ ਨਾ ਪਾਓ, ਕਿਸੇ ਦੇ ਪੱਗਾਂ ਨਾ ਲਾਓ। ਤੇ ਇਹ ਭਰਾ ਤਾਂ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ, ਤਕੜੇ ਹੋ ਕੇ ਆਓ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਚਲੋ ਇਕੱਠੇ ਹੋ ਕੇ ਇੱਥੇ ਆਏ, ਤੁਸੀਂ ਇੱਕ ਆਪਦਾ ਚਲੋ ਗੇੜਾ ਦਿੱਤਾ, ਆਮ ਪਾਰਟੀਆਂ ਕਰਦੀਆਂ ਹੁੰਦੀਆਂ, ਪਰ ਤੁਹਾਨੂੰ ਪੱਤਰਕਾਰਾਂ ਨਾਲ ਕੀ ਨਾਰਾਜ਼ਗੀ ਹੋ ਗਈ? ਤੁਸੀਂ ਮਤਲਬ ਗੁੱਸਾ ਮੰਨੀ ਜਾਂਦਾ ਮੇਰਾ ਖਿਆਲ ਪੱਤਰਕਾਰਾਂ ਤੋਂ ਵੀ ਅੱਜ।
ਲਗਾਤਾਰ 2 ਦਿਨ ਹੋ ਗਏ ਪੋਸਟਾਂ ਪਾ ਰਹੇ ਹੋ।
ਮੈਂ ਮੈਂ ਕਿਸੇ ਪੱਤਰਕਾਰ ਦਾ ਕੋਈ ਗੁੱਸਾ ਨਹੀਂ ਕਰਦਾ, ਤੁਸੀਂ ਮੇਰੇ ਭਰਾ ਹੋ, ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਆ। ਮੈਂ ਦੋ ਗੱਲਾਂ ਤੁਹਾਨੂੰ ਕਲੀਅਰ ਕਰ ਦਿਆਂ। ਮੈਂ ਜਦੋਂ ਦਾ ਰਾਜਨੀਤੀ 'ਚ ਆਇਆ, ਮੈਂ ਕਿਸੇ ਵੀ ਪੱਤਰਕਾਰ ਨੂੰ ਇੱਕ ਵੀ ਰੁਪਈਆ ਨਹੀਂ ਦਿੱਤਾਗਾ, ਇਸ਼ਤਿਹਾਰ ਨਹੀਂ ਦਿੱਤਾ। ਮੈਨੂੰ ਪਤਾ ਤੁਹਾਡੀਆਂ ਬਾਹਲਿਆਂ ਦੀਆਂ ਮਜਬੂਰੀਆਂ ਨੇ, ਜਿਹੜੇ ਜਿਹੜੇ ਅਦਾਰਿਆਂ ਦੇ ਨਾਲ ਤੁਸੀਂ ਸੰਬੰਧਿਤ ਹੋ, ਉਹ ਤੁਹਾਡੇ ਤੋਂ ਇਸ਼ਤਿਹਾਰਾਂ ਦੀ ਵੀ ਮੰਗ ਕਰਦੇ ਆ, ਬਹੁਤ ਕੁਝ ਕਰਦੇ ਨੇ, ਤੇ ਮੈਂ ਤੁਹਾਨੂੰ ਰੁਪਈਆ ਨਹੀਂ ਕਦੇ ਦਿੱਤਾ। ਉਹਦੇ ਕਰਕੇ ਵੀ ਜਿੰਨਾ ਤੁਸੀਂ ਮੇਰਾ ਸਾਥ ਦਿੰਦੇ ਹੋ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਕਿਤੇ ਕੋਈ ਤੁਹਾਨੂੰ ਮਿਸਗਾਈਡ ਕਰਕੇ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ 'ਚੋਂ ਬਾਹਲੇ ਪੈਸਿਆਂ ਵਾਲੇ ਨੇ, ਵੱਡੀਆਂ ਵੱਡੀਆਂ ਮੁੱਛਾਂ ਵਾਲੇ ਨੇ, ਉਹ ਬਹੁਤ ਕੁਛ ਕਰਕੇ ਤੁਹਾਨੂੰ ਭੇਚਲ ਭੂਚਲ ਕੇ ਤੁਹਾਡੇ ਤੋਂ ਜਦੋਂ ਕੋਈ ਗਲਤ ਖਬਰਾਂ ਲਵਾ ਜਾਂਦੇ ਆ, ਫਿਰ ਮੇਰਾ ਪਹਿਲਾ ਫਰਜ਼ ਆ ਮੈਂ ਇਗਨੋਰ ਮਾਰ ਦਿੰਦਾ। ਦੂਜਾ ਮੇਰਾ ਫਰਜ਼ ਆ ਜੇ ਵੱਧ ਹੋ ਜੇ ਕੰਮ ਤੇ ਮੈਂ ਉਸੇ ਪੱਤਰਕਾਰ ਭਰਾ ਨੂੰ ਫੋਨ ਕਰ ਦਿੰਦਾ, ਵੀਰਿਆ ਤੈਨੂੰ ਜਾਣਕਾਰੀ ਗਲਤ ਦੇ ਗਏ, ਇਹ ਝੂਠ ਬੋਲ ਗਏ ਤੇ ਤੂੰ ਐਂ ਨਾ ਕਰ। ਜੇ ਕਿਤੇ ਉਹ ਫਿਰ ਵੀ ਨਾ ਮੰਨੇ, ਫਿਰ ਮੈਨੂੰ ਐਂ ਲੱਗਦਾ ਹੁੰਦਾ ਵੀ ਭਰਾਵਾ ਉਹ ਡਿਲੀਟ ਤਾਂ ਕਰਨੀ ਚਾਹੁੰਦਾ ਖਬਰ, ਪਰ ਉਹਦੇ ਤੇ ਦਬਾਅ ਬਾਹਲਾ ਏ। ਫਿਰ ਮੈਂ ਉਹ ਪੱਤਰਕਾਰ ਦਾ ਦਬਾਅ ਘਟਾਉਣ ਦੇ ਵਾਸਤੇ ਉਹਦੀ ਪੋਸਟ ਤੇ ਕਮੈਂਟ ਕਰ ਦਿੰਦਾ ਵੀ ਜਥੇਦਾਰਾ ਵੀ ਆ ਭਾਈ ਜਿਹਦੇ ਮਗਰ ਲੱਗ ਕੇ ਤੂੰ ਆਹ ਗਲਤ ਪੋਸਟ ਪਾਤੀ, ਉਹ ਬੰਦੇ ਮਾੜੇ ਨੇ ਤੇ ਇੱਥੋਂ ਬਹਾਨੇ ਨਾਲ ਝੂਠ ਬੁਲਾ ਗਏ ਤੇ ਤੂੰ ਇਹ ਖਬਰ ਨੂੰ ਡਿਲੀਟ ਕਰ ਦੇ। ਮੇਰੀ ਇੰਨੀ ਹੋਈ ਨਾਰਾਜ਼ਗੀ ਆ ਪੱਤਰਕਾਰਾਂ ਨਾਲ, ਹੋਰ ਕੋਈ ਨਹੀਂ।
ਜਿਹੜਾ ਕੋਈ ਤੁਹਾਡੇ ਮੂੰਹ ਚੋਂ ਨਿਕਲ ਗਿਆ ਉਹਨੂੰ ਸੱਚ ਮੰਨਣ ਲੋਕ ਜੀ? ਜਿਵੇਂ ਤੁਸੀਂ ਕਹਿੰਦੇ ਆ ਵੀ ਜੇ ਅਸੀਂ ਕਹਿੰਦੇ ਆ ਵੀ ਉਹ ਝੂਠ ਬੋਲਦੇ, ਜਿਹੜੀ ਗੱਲ ਤੁਸੀਂ ਮੰਨ ਲਓ ਮੂੰਹ ਚੋਂ ਕੱਢਦੇ ਹੋ ਉਹਨੂੰ ਸੱਚ ਮੰਨਣ ਲੋਕ ਫਿਰ ਜੀ?
ਕਿਹੜਾ ਮੂੰਹ ਚੋਂ ਨਿਕਲ ਗਿਆ? ਮੈਂ ਆਪਦੀ ਗੱਲ ਪੂਰੀ ਸੋਚ ਕੇ ਪੂਰੀ ਸਮਝ ਕੇ ਕਰਦਾ, ਸਹੀ ਗੱਲ ਕਰਦਾ, ਕਦੇ ਝੂਠ ਨਹੀਂ ਬੋਲਦਾ। ਜੇ ਕਿਤੇ ਕੋਈ ਗਲਤਫਹਿਮੀ,
ਉਹ ਰੋਕ ਲਓ, ਰੋਕ ਲਓ ਯਾਰ, ਰੋਕ ਲਓ ਇਹਨੂੰ, ਉੱਤੇ ਖੜਾ ਹੋਊਗਾ ਇਹ।
ਜੇ ਕਦੇ ਕੋਈ ਗਲਤਫਹਿਮੀ ਹੋ ਜਾਂਦੀ ਆ ਤੇ ਮੈਂ ਦੁਬਾਰਾ ਆ ਕੇ ਮੀਡੀਆ 'ਚ ਕਲੀਅਰ ਕਰਦਾ, ਪਰ ਮੇਰੇ ਹੁਣ ਤੱਕ ਰਾਜਨੀਤਿਕ ਜੀਵਨ ਦੇ ਵਿੱਚ ਮੈਂ ਕਦੇ ਵੀ ਕੋਈ ਗਲਤ ਅਤੇ ਝੂਠਾ ਬਿਆਨ ਅੱਜ ਤੱਕ ਦਿੱਤਾ ਨਹੀਂਗਾ।
ਜਿਸ ਤਰ੍ਹਾਂ ਦੀਆਂ ਚੱਲੀ ਜਾਂਦੀਆਂ ਹੈਗੀਆਂ ਵੀ ਅਫਵਾਹਾਂ ਚੱਲੀ ਜਾਂਦੀਆਂ ਵੀ ਅੱਗੇ ਵਾਲੀ ਗੱਲ ਨਾ ਹੋਵੇ, ਨਗਰ ਕੌਂਸਲ ਵਾਲੀ ਗੱਲ ਨਾ ਹੋਵੇ, ਹੁਣ ਉਹ ਤਾਂ ਨਹੀਂ ਹੋਊਗੀ।
ਐਮਐਲਏ ਸਾਹਿਬ, ਅੱਜ 4 ਦਿਨ ਲੰਘ ਚੁੱਕੇ ਆ।
ਦੇਖੋ, ਨਗਰ ਕੌਂਸਲ ਦੇ ਵਿੱਚ ਵੀ ਕਿਸੇ ਦੀ ਪੱਗ ਨਹੀਂ ਸੀ ਲਾਹੀ, ਸਰਪੰਚੀਆਂ 'ਚ ਵੀ ਕਿਸੇ ਦੀ ਪੱਗ ਨਹੀਂ ਸੀ ਲਾਹੀ, ਕਿਸੇ ਦੇ ਕਾਗਜ਼ ਕੈਂਸਲ ਨਹੀਂ, ਬਟ ਸ਼ਰਤ ਇਹ ਆ ਵੀ ਉਹ ਆਪ ਨਾ ਗਲਤ ਕਰ ਜਾਣ। ਤੁਸੀਂ ਮੀਡੀਆ ਵਾਲੇ ਸਾਰੇ ਐਸਡੀਐਮ ਸਾਹਿਬ ਕੋਲ ਜਾਇਓ, ਤੁਸੀਂ ਡੀਸੀ ਸਾਹਿਬ ਕੋਲ ਜਾਇਓ, ਉਹਨਾਂ ਨੂੰ ਕਹੋ ਵੀ ਇਮਾਨਦਾਰੀ ਨਾਲ ਦੱਸੋ ਵੀ ਐਮਐਲਏ ਆਇਆ ਸੀ ਤੇ ਕੀ ਕਹਿ ਕੇ ਗਿਆ। ਮੈਂ ਕੱਲ੍ਹ ਡੀਸੀ ਸਾਹਿਬ ਕੋਲ ਗਿਆ ਸੀ, ਏਡੀਸੀ ਸਾਹਿਬ ਕੋਲ ਗਿਆ ਸੀ, ਅੱਜ ਐਸਡੀਐਮ ਸਾਹਿਬ ਕੋਲ ਆਇਆ। ਮੈਂ ਦੋਵਾਂ ਨੂੰ ਇਹ ਕਹਿ ਕੇ ਆਇਆ ਹੱਥ ਜੋੜ ਕੇ, ਮੈਂ ਕਿਹਾ ਜੀ ਸਰਕਾਰ ਦੇ ਵਿੱਚ ਐਮਐਲਏ ਸਿਫਾਰਸ਼ ਪਾਉਂਦੇ ਆ ਤੇ ਸਿਫਾਰਸ਼ ਮੈਂ ਵੀ ਪਾਉਣ ਆਇਆ, ਮੈਂ ਵੀ ਸਰਕਾਰ ਦਾ ਜ਼ੋਰ ਦਿਖਾਉਣ ਆਇਆ, ਮੈਂ ਤੁਹਾਨੂੰ ਜ਼ੋਰ ਇਹ ਦਿਖਾਉਣ ਆਇਆ ਵੀ ਕਿਸੇ ਵੀ ਇੱਕ ਵੀ ਬੰਦੇ ਦੇ ਕਾਗਜ਼ ਕੈਂਸਲ ਨਾ ਕਰਿਓ। ਜੇ ਕਿਸੇ 'ਚ ਕੋਈ ਕਮੀ ਪੇਸ਼ੀ ਆ, ਕੋਈ ਗਲਤੀ ਆ, ਕੋਈ ਕਾਗਜ਼ ਰਹਿ ਗਿਆ ਲਾਉਣ ਵਾਲਾ, ਤਾਂ ਤੁਸੀਂ ਫੋਨ ਕਰਕੇ ਉਹ ਤੋਂ ਕਾਗਜ਼ ਲੈ ਲਿਓ, ਉਹਦੇ ਕਾਗਜ਼ ਪੂਰੇ ਕਰਾਇਓ। ਅਸੀਂ ਪਿੰਡਾਂ 'ਚ ਦੇਖਾਂਗੇ ਭਾਈ ਕਿਹਨੇ ਕੰਮ ਕੀਤਾ ਕਿਹਨੇ ਨਹੀਂ।
ਚੋਣ ਸਾਰੀ ਪਾਰਦਰਸ਼ੀ ਹੋਊਗੀ।
ਐਮਐਲਏ ਸਾਹਿਬ, ਤੁਸੀਂ ਆਹ ਤਾਂ ਸਮਾਂ ਲੰਘਾ ਲਿਆ ਜੀ।
ਪੂਰੀ ਪਾਰਦਰਸ਼ੀ ਚੋਣ ਹੋਊਗੀ। ਤੁਹਾਡੇ ਕੈਮਰੇ ਤੁਸੀਂ ਇੱਥੇ ਹੀ ਨੇ, ਤੁਸੀਂ ਤਾਂ ਜਗਤਾਰ ਵਰਗੇ ਤਾਂ ਗਿਰਜਾ ਵਾਂਗੂ ਨਾਲ ਨਾਲ ਤੁਰੇ ਫਿਰਦੇ ਰਹਿੰਦੇ ਆ ਵੀ ਕੋਈ ਮਾੜੀ ਜਿਹੀ ਗਲਤੀ, ਵੀ
ਅਸੀਂ ਤੁਹਾਡੀਆਂ ਵੀ ਵਿਖਾਉਣੇ ਆ ਐਮਐਲਏ ਸਾਹਿਬ, ਤੁਹਾਨੂੰ ਵੀ ਵਿਖਾਇਆ ਸੀ। ਤੁਹਾਡੀ ਜਿਹੜੀ ਖਬਰ ਮੀਡੀਆ ਟੀਮ ਭੇਜ ਦਿੰਦੀ ਆ।
ਮਾੜੀ ਜੀ ਕੋਈ ਗਲਤੀ ਕਰੇ।
ਐਮਐਲਏ ਸਾਹਿਬ ਜਵਾਬ ਤਾਂ ਲਓ ਨਾ, ਐਮਐਲਏ ਸਾਹਿਬ ਜਵਾਬ ਲਓ। ਜਿਹੜੀ ਇਹ ਕਾਲੇ ਕੇ ਤੁਸੀਂ ਬੋਲੇ ਆ, ਤੁਸੀਂ ਤੁਹਾਡੀ ਮੀਡੀਆ ਟੀਮ ਨੇ ਸਾਨੂੰ ਭੇਜਿਆ ਸੀ, ਉਹ ਵੀ ਚਲਾਈ ਆ, ਉਹ ਵੀ ਗਿਰਜਾ ਹੋਊਗਾ। ਗਿਰਜਾਂ ਜੀ ਕਲੀਅਰ ਕਰੋ, ਗਿਰਜਾਂ ਜੀ ਇਹ ਤੁਸੀਂ ਸਰ ਕਲੀਅਰ ਕਰੋ ਗਿਰਜਾਂ ਜੀ।
ਮੈਂ ਜਿਹੜੀਆਂ ਗੱਲਾਂ ਮੈਂ ਫਿਰ ਤੈਨੂੰ ਕਹਿੰਦਾ, ਸਾਰੇ ਪੱਤਰਕਾਰ ਬਹੁਤ ਵਧੀਆ ਕੰਮ ਕਰਦੇ ਆ।
ਅਸੀਂ ਕਰਦੇ ਆ ਜੀ।
ਫੇਸਬੁੱਕ ਨੇ ਇੱਕ ਨਵਾਂ ਫੀਚਰ ਪਾਤਾ ਵੀ ਜੇ ਕੋਈ ਨੈਗੇਟਿਵ ਜੀ ਖਬਰ ਹੋ ਜਾਏ, ਉਹਦੇ ਵਿਊ ਬਾਹਲੇ ਆਉਂਦੇ ਆ। ਬਸ ਤੁਸੀਂ ਉਧਰਲੇ ਪਾਸੇ ਨਹੀਂ ਜਾਣਾ, ਤੁਸੀਂ ਸਮਝ ਗਏ ਸਾਰੇ।
ਗਿਰਜਾਂ ਵਾਲੀ ਗੱਲ ਤਾਂ ਕਲੀਅਰ ਕਰ ਦਿਓ, ਗਿਰਜਾਂ ਵਾਲੀ ਗੱਲ ਤਾਂ
ਉਹ ਗਿਰਜਾਂ ਚੰਗੀਆਂ ਵੀ ਹੁੰਦੀਆਂ ਨੇ ਕਈ।